ਕੁੜੀ ਨੂੰ ਮਿਲਣ ਗਏ ਮੁੰਡੇ ਦਾ ਹੋਇਆ ਕਤਲ। ਪਿਛਲੇ ਦਿਨਾਂ ਤੋਂ ਇੱਕ ਘਟਨਾ ਸੁਣਨ ਵਿੱਚ ਆਈ ਹੈ ਕਿ ਇੱਕ ਲੜਕੇ ਦਾ ਲੜਕੀ ਦੇ ਮਾਪਿਆਂ ਵੱਲੋਂ ਕਰੰਟ ਲਗਾ ਕੇ ਕਤਲ ਕਰ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਇਹ ਲੜਕਾ ਕੁੜੀ ਦੇ ਕਹਿਣ ਤੇ ਉਸ ਨੂੰ ਘਰ ਮਿਲਣ ਗਿਆ ਸੀ। ਉੱਥੇ ਲੜਕੀ ਦੇ ਘਰਦਿਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਲੜਕੀ ਦੇ ਘਰਦਿਆਂ ਵੱਲੋਂ ਲੜਕੇ ਦਾ ਕਰੰਟ ਲਗਾ ਕੇ ਕਤਲ ਕਰ ਦਿੱਤਾ ਤੇ ਲੜਕੇ ਦੀ ਲਾਸ਼ ਨੂੰ ਖੇਤਾਂ ਵਿੱਚ ਲਿਜਾ ਕੇ ਸੁੱਟ ਦਿੱਤਾ। ਇਸ ਦੇ ਨਾਲ ਸੰਬੰਧਿਤ ਇੱਕ ਆਡੀਓ ਵੀ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੋ ਵਿਅਕਤੀ ਆਪਸ ਵਿੱਚ ਗੱਲ ਕਰਦੇ ਕਹਿ ਰਹੇ ਹਨ ਕਿ ਲੜਕੇ ਦੀ ਉਮਰ ਸਹਿਜ 15 ਸਾਲ ਸੀ ਤੇ ਉਹ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਲੜਕੀ ਦੇ ਘਰਦਿਆਂ ਨੇ ਕਤਲ ਕਰਨਾ ਹੀ ਸੀ ਤਾਂ ਪਹਿਲਾਂ ਆਪਣੀ ਲੜਕੀ ਦਾ ਕਤਲ ਕਰਦੇ, ਫਿਰ ਉਸ ਲੜਕੇ ਦਾ, ਕਿਉਂਕਿ ਉਹ ਲੜਕੀ ਦੇ ਬੁਲਾਉਣ ਤੇ ਹੀ ਘਰ ਗਿਆ ਸੀ। ਉਹਨਾਂ ਦਾ ਕਹਿਣਾ ਹੈ ਕਿ ਉਹ ਲੜਕੇ ਨੂੰ ਸਮਝਾ ਸਕਦੇ ਸਨ ਜਾਂ ਉਸਦੇ ਘਰ ਸ਼ਿਕਾਇਤ ਵੀ ਕਰ ਸਕਦੇ ਸੀ। ਇਸ ਦੇ ਨਾਲ ਹੀ ਲੜਕੀ ਅਤੇ ਲੜਕੇ ਦੇ ਦੋਸਤ ਦੀ ਇੱਕ ਆਡੀਓ ਵੀ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਆਓ ਸੁਣਦੇ ਹਾਂ ਕਿ ਉਹ ਕੀ ਗੱਲ ਕਰਦੇ ਨੇ।
ਜੀ।
ਕੁਛ ਪਤਾ ਲੱਗਾ?
ਨਾ, ਕੁਛ ਨਹੀਂ ਪਤਾ ਲੱਗਾ।
ਤੇ ਫੋਨ ਟੈਗ ਨਹੀਂ ਕਰਾਇਆ?
ਨਾ, ਹੁਣ ਚੱਲੇ ਆ, ਜੇ ਏਡੀ ਛੇਤੀ ਕਿੱਥੋਂ ਹੋ ਜਾਊਗਾ, ਜਾਣਾ ਉਹਨਾਂ ਨੇ।
ਠੀਕ ਆ।
ਹਾਂਜੀ।
ਜਦੋਂ ਪਤਾ ਲੱਗੂਗਾ ਮੈਨੂੰ ਦੱਸ ਦਿਓ ਪਲੀਜ਼।
ਠੀਕ ਠੀਕ, ਜਦੋਂ ਪਤਾ ਲੱਗੂਗਾ ਤੂੰ ਮੇਰੀ ਗੱਲ ਸੁਣੋ।
ਹਾਂਜੀ।
ਤੇ ਜਿੱਦਾਂ ਮਾਰਾ ਤੁਹਾਡੇ ਘਰ ਕਿਸੇ ਨੂੰ ਪਤਾ ਤੇ ਨਹੀਂ ਉਹ ਆਇਆ ਸੀ?
ਨਹੀਂ।
ਇਹਨੂੰ ਨਹੀਂ ਪਤਾ?
ਨਹੀਂ।
ਅੱਛਾ।
ਕਿਉਂ?
ਨਹੀਂ, ਮਤਲਬ ਮੈਂ ਸੋਚਦਾ ਘਰ ਘੁਰ ਨਾ ਪਤਾ ਹੋਵੇ ਕਿਸੇ ਨੂੰ, ਤੁਹਾਡੇ ਘਰ ਜਾ ਕੇ ਰੌਲਾ ਰਾਲਾ ਪਿਆ ਹੋਵੇ ਕਿ ਮੁੰਡਾ ਆਇਆ ਕੋਈ ਰਾਤ ਕੁਛ ਵੀ ਇਦਾਂ ਦਾ, ਜਾਂ ਆਂਢੀ ਗੁਆਂਢੀਆਂ ਕਿਤੇ ਫੜਿਆ ਹੋਵੇ।
ਨਹੀਂ ਨਹੀਂ।
ਠੀਕ ਹੈ।
ਹਾਂਜੀ।
ਚਲੋ ਠੀਕ।
ਠੀਕ ਆ, ਪਲੀਜ਼ ਤੁਸੀਂ ਮੈਨੂੰ ਦੱਸ ਦਿਓ ਪਲੀਜ਼।
ਠੀਕ ਹੈ, ਠੀਕ।
ਉਹਦਾ ਫੋਨ ਨਹੀਂ ਲੱਗਦਾ, ਕੀ ਗੱਲ?
ਕਿਹਦਾ?
ਜਸਕਰਨ ਦਾ।
ਫੋਨ ਲੱਗਦਾ ਵਾ, ਫਾਈਲ ਜਾਣ ਦੀ ਪੂਰੀ।
ਠੀਕ ਆ।
ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣੇ ਕੰਮ ਤੋਂ ਆਇਆ ਸੀ ਤੇ ਮੈਂ ਆ ਕੇ ਇੱਕ ਨਿਊਜ਼ ਦੇਖੀ ਆ ਕਿ ਕੁੜੀ ਦੇ ਭਰਾਵਾਂ ਨੇ ਇੱਕ ਛੋਟੇ ਜਿਹੇ ਮੁੰਡੇ ਨੂੰ ਮਾਰ ਦਿੱਤਾ। ਗੱਲ ਹੋਈ ਸੀ ਇਦਾਂ ਕਿ ਕੁੜੀ ਨੇ ਉਸ ਮੁੰਡੇ ਨੂੰ ਘਰ ਮਿਲਣ ਲਈ ਬੁਲਾਇਆ ਸੀ ਤੇ ਮੁੰਡਾ ਚਲਾ ਗਿਆ ਹਨਾ, ਤੇ ਉੱਥੇ ਕੁੜੀ ਦੇ ਭਰਾਵਾਂ ਨੇ ਉਹਨੂੰ ਮਿਲ ਕੇ ਵੱਢ ਦਿੱਤਾ। ਸੋ ਮੈਂ ਕੁੜੀ ਦੇ ਭਰਾਵਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਆ, ਜੇ ਮੁੰਡੇ ਨੂੰ ਵੱਢਿਆ ਤੇ ਆਪਣੀ ਕੁੜੀ ਨੂੰ ਵੀ ਵੱਢਣਾ ਚਾਹੀਦਾ ਆ। ਕਿਉਂ? ਕਿਉਂਕਿ ਤਾੜੀ ਇੱਕ ਹੱਥ ਨਾਲ ਨਹੀਂ ਕਦੀ ਵੀ ਵੱਜਦੀ। ਆਪਣੇ ਔਲਾਦ ਦਾ ਕਦੇ ਨਹੀਂ ਕਸੂਰ ਕੱਢਦੇ। ਜੇ ਮੁੰਡਾ ਗਲਤ ਸੀ ਤੇ ਤੁਹਾਡੀ ਕੁੜੀ ਵੀ ਉਨੀ ਗਲਤ ਸੀ। ਵਿਚਾਰਾ ਚਾਰਾਂ ਭੈਣਾ ਦਾ ਕੱਲਾ ਕੱਲਾ ਭਰਾ, ਕਿਤੇ ਉੱਤੋਂ ਬਾਪ ਵੀ ਨਹੀਂ ਹੈਗਾ ਸੀ, ਮਾਂ ਦਾ ਕੱਲਾ ਕੱਲਾ ਪੁੱਤ ਤੁਸੀਂ ਮਾਰ ਦਿੱਤਾ। ਬੱਚਾ ਸੀ, ਜਵਾਕ ਸੀ, ਕੁੱਟ ਮਾਰ ਕੇ ਸਮਝਾ ਵੀ ਸਕਦੇ ਸੀ। ਮਾਰਨਾ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਜੇ ਮਾਰਨਾ ਸੀ ਤੇ ਆਪਣੀ ਕੁੜੀ ਨੂੰ ਵੀ ਮਾਰੋ, ਉਹਨੇ ਹੀ ਮਿਲਣ ਲਈ ਬੁਲਾਇਆ ਸੀ। ਜੇ ਅੱਗ ਮੁੰਡੇ ਨੂੰ ਲੱਗੀ ਸੀ ਤਾਂ ਅੱਗ ਕੁੜੀ ਨੂੰ ਵੀ ਲੱਗੀ ਸੀ। ਇਕੁਐਲਿਟੀ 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 ਕਰਦੇ ਰਹਿੰਦੇ ਆ। ਹੁਣ ਘੰਟੇ ਦੀ ਇਕੁਐਲਿਟੀ, ਹੁਣ ਕਿੱਥੇ ਗਈ ਇਕੁਐਲਿਟੀ? ਐਟ the and ਮੈਂ ਇਹੀ ਕਹੂੰਗਾ, ਮੁੰਡੇ ਨੂੰ ਇਨਸਾਫ ਮਿਲਣਾ ਚਾਹੀਦਾ ਆ। ਜੇ ਮੁੰਡੇ ਦੀ ਗਲਤੀ ਸੀ ਤੇ ਕੁੜੀ ਦੀ ਵੀ ਉਨੀ ਗਲਤੀ ਸੀ। ਬਾਕੀ ਕੁੜੀ ਦੇ ਪਰਿਵਾਰ ਬਾਰੇ ਕਿਸੇ ਨੂੰ ਵੀ ਕੁਝ ਪਤਾ ਤਾਂ ਮੈਨੂੰ ਜ਼ਰੂਰ ਦੱਸਿਓ। ਧੰਨਵਾਦ।